ਇੱਥੇ ਬਲੈਕਆਊਟ ਹੋਇਆ ਵਾ ਕਿੱਦਾਂ ਦਾ ਸੰਯੋਗ ਲਿਆ ਤੇ ਇਹ ਪਹਿਲਾ ਸ਼ੁਰੂਆਤ ਦੀ ਸੰਯੋਗ ਅੱਜ ਸਵੇਰ ਤੋਂ ਹੀ ਸੀ ਸਾਡੀ ਸਾਰੀ ਟੀਮ ਲੱਗੀ ਹੈ ਜੀ ਸਿਵਲ ਡਿਫੈਂਸ ਫਾਇਰ ਬ੍ਰਿਗੇਡ ਐਨਸੀਸੀ ਔਰ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਐਸਡੀਐਮ ਸਾਹਿਬ ਸਾਡੇ ਉਹ ਸਵੇਰ ਤੋਂ ਸਾਡੇ ਨਾਲ ਹੀ ਇਸੇ ਕੰਮ 'ਚ ਚੱਲ ਰਹੇ ਨੇ ਤੁਹਾਡੇ ਸਾਹਮਣੇ ਸਵੇਰੇ ਆਪਾਂ ਮੌਕ ਡਲ ਕੀਤੀ ਪਹਿਲੇ ਰੈਸਕਿਊ ਦੀ ਉਹ ਆਪਾਂ ਸਿਵਲ ਹਸਪਤਾਲ 'ਚ ਕੀਤੀ ਵੀ ਕਿਸੇ ਵੀ ਅਨਸੁਖਾਵੀ ਘਟਨਾ ਵੇਲੇ ਸਾਡੀਆਂ ਆਪਸੀ ਟੀਮਾਂ ਦਾ ਕੀ ਕੋਆਰਡੀਨੇਸ਼ਨ ਬਣੇਗਾ ਸਾਡੇ ਕੋ ਕਿੱਥੇ ਕਮੀ ਰਹਿ ਸਕਦੀ ਹੈ ਉਹਨਾਂ ਕਮੀਆਂ ਨੂੰ ਦੂਰ ਕਰਨ ਵਾਸਤੇ ਜਿਹੜਾ ਅਭਿਆਸ ਕੀਤਾ ਤੇ ਹੁਣ ਸ਼ਾਮ ਦਾ ਜਿਹੜਾ ਸੀਗਾ ਇਹ ਬਲੈਕਆਊਟ ਦਾ ਸੀਗਾ ਮੌਕ ਡਰਲ ਸਾਡੀ ਬਲੈਕਆਊਟ ਵਿੱਚ ਆਪਾਂ ਸ਼ਹਿਰ ਵਿੱਚ ਸ਼ਹਿਰ ਨੂੰ ਪੰਜ ਜ਼ੋਨਾਂ ਚ ਵੰਡ ਕੇ ਅਲੱਗ-ਅਲੱਗ ਜਗ੍ਹਾ ਤੇ ਸਾਇਰਨ ਸੀਗੇ ਸਾਡੇ ਉੱਥੇ ਸਾਡੇ EMPLOYEES ਡਿਪਲੋਏ ਸੀਗੇ ਉਹਨਾਂ ਨੇ ਉਸੇ ਤਰ੍ਹਾਂ ਹੀ ਟਾਈਮ ਟੇਬਲ ਦੇ ਅਕੋਰਡਿੰਗ ਜੋ ਟਾਈਮ ਟੇਬਲ ਸਾਨੂੰ DC ਸਾਹਿਬ ਵੱਲੋਂ ਦਿੱਤਾ ਗਿਆ ਉਹਦੇ ਅਕੋਰਡਿੰਗ ਜਿਹੜੇ ਉੱਥੇ ਹੂਟਰ ਕੀਤੇ ਆ ਤੇ ਇਹਨੂੰ ਹੀ ਸਫਲ ਮੰਨ ਮੰਨੇ ਆ ਕਿਉਂਕਿ ਸ਼ਹਿਰ ਵਾਸੀਆਂ ਦਾ ਵੀ ਬਹੁਤ ਸਾਥ ਸੀਗਾ ਸ਼ਹਿਰ ਵਾਸੀਆਂ ਨੇ ਟੋਟਲ ਬਲੈਕਆਊਟ ਵਿੱਚ ਸਾਰਾ ਪ੍ਰਸ਼ਾਸਨ ਦਾ ਸਾਥ ਦਿੱਤਾ ਜੀ ਲੱਗਦਾ ਨਹੀਂ ਤੁਹਾਡੀ ਮਿਹਨਤ ਮੇਰੀ ਸਾਰੀ ਟੀਮ ਦੀ ਹੈ ਜੀ ਮੇਰੀ ਇਕੱਲੇ ਦੀ ਮਿਹਨਤ ਨਹੀਂ ਹੈ ਸਾਡੀ ਸਾਰੀ ਟੀਮ ਦੀ ਮਿਹਨਤ ਹੈ ਸਾਡੀ ਟੀਮ ਇਕਜੁੱਟ ਹੋ ਕੇ ਕੰਮ ਕਰੇਗੀ ਕੋਈ ਵੀ ਟੀਮ ਹੈ ਜਦੋਂ ਇਕਜੁੱਟ ਹੋ ਕੇ ਕੰਮ ਕਰੇਗੀ ਉਹ ਚ ਸਫਲਤਾ ਮਿਲੇਗੀ ਮਿਲੇਗੀ ਜੀ ਸਾਡੀ ਟੀਮ ਨੇ ਨਾ ਨਾ ਸ਼ਹਿਰ ਵਾਸੀਆਂ ਨੇ ਵੀ ਬਹੁਤ ਸਾਰਾ ਬਿਲਕੁਲ ਜੀ ਬਿਲਕੁਲ ਮੈਂ ਕਹਿਣਾ ਚਾਹਾਂਗਾ ਸ਼ਹਿਰ ਵਾਸੀਆਂ ਦਾ ਭਰਵਾ ਹੰਗਾਰਾ ਸੀਗਾ ਸਵੇਰੇ ਸਾਡੀ ਮੌਕ ਡਲ ਚ ਵੀ ਸਾਡੇ ਰੂਟੀਨ ਚ ਹੀ ਰਹਿੰਦਾ ਜੀ ਸਾਡੀ ਜਿਵੇਂ ਫਾਇਰ ਸੇਫਟੀ ਦੀ ਡਰਲਾ ਚੱਲਦੀਆਂ ਉਹਦੇ ਚ ਵੀ ਸ਼ਹਿਰ ਵਾਸੀਆਂ ਦਾ ਕਾਫੀ ਸਹਿਯੋਗ ਰਹਿੰਦਾ ਤੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦੀ ਆ ਵੀ ਇਹ ਜਿਹੜਾ ਸਾਡਾ ਉਪਰਾਲਾ ਸੀਗਾ ਜਿਹੜੀ ਗਵਰਨਮੈਂਟ ਵੱਲੋਂ ਜਿਹੜੀ ਬਲੈਕਆਊਟ ਦਾ ਦਿੱਤਾ ਗਿਆ ਸੀਗਾ ਮਾਡਲ ਇਹਨੂੰ ਸਫਲਤਾਪੂਰਵਕ ਸਾਡੇ ਬਟਾਲੇ ਸ਼ਹਿਰ ਚ ਪੂਰਨ ਹੋਈ ਹੈ ਬੋਲੋ ਤੁਸੀਂ ਕੀ ਤੁਮ ਅਜਿਹੇ ਬਲੈਕਆਊਟ ਕੀਤਾ ਗਿਆ ਇਹਦਾ ਫਤਮ ਉਹ ਹੁੰਦਾ ਕਿਉਂ ਅੱਜ ਜਿਹੜਾ ਬਲੈਕਆਊਟ ਹੋਇਆ ਇਹਦਾ ਮੇਨ ਮਕਸਦ ਹੀ ਕਿ ਆਮ ਪਬਲਿਕ ਨੂੰ ਅਵੇਅਰ ਕੀਤਾ ਜਾਵੇ ਉਹ ਜਾਗਰਤ ਕਰੀਏ ਭਈ ਜਦੋਂ ਬਲੈਕਆਊਟ ਹੁੰਦੀ ਹੈ ਉਹਦਾ ਮਤਲਬ ਹੈ ਕੋਈ ਕੋਈ ਨਾ ਕੋਈ ਅਟੈਕ ਹੋਣ ਵਾਲਾ ਹੁੰਦਾ ਇਹ ਰਿਹਸਲ ਹੈ ਇੱਕ ਵੀ گاਜ ਜਦੋਂ ਵੀ ਕੋਈ ਪ੍ਰੋਬਲਮ ਪੈਂਦੀ ਕਿਤੇ ਤੇ ਇਹ ਇੱਕ ਟ੍ਰੇਨਿੰਗ ਦੇ ਟ੍ਰਾਈਪੇ ਹੁੰਦੀ ਆ ਵੀ ਕੇੇ ਵੀ ਮੁਸ਼ਕਲ ਆਉਂਦੀ ਆ ਕੋਈ ਆਫਤ ਆਉਂਦੀ ਆ ਜਦੋਂ ਬਲੈਕਆਊਟ ਹੁੰਦੀ ਆ ਇਹਦਾ ਮਤਲਬ ਹਰ ਬੰਦੇ ਨੂੰ ਲਾਈਟਾਂ ਬੰਦ ਕਰਕੇ ਆਪਾਂ ਨੂੰ ਟਿਕਾਣੇ ਤੇ ਜਿੱਥੇ ਹੈਗਾ ਖੜੋਈਣਾ ਚਾਹੀਦਾ ਕਿਸੇ ਕਿਸਮ ਦੀ ਕੋਈ ਲਾਈਟ ਨਹੀਂ ਜਗਣੀ ਚਾਹੀਦੀ ਜਿਹਦਾ ਅੱਜ ਆਪਾਂ ਪੁਰਜੋਰ ਬੜੇ ਚਰਮਾਤ ਇੱਥੇ ਇਹ ਰਿਹਸਲ ਹੋਈ ਹੈ ਤਰ੍ਹਾਂ ਦੀ ਅੱਜ ਪੁਰਜੋਰ ਲੋਕਾਂ ਨੂੰ ਜਾਗਰਤ ਕਰਾਇਆ ਗਿਆ ਤੇ ਆਮ ਲੋਕਾਂ ਨੇ ਬਹੁਤ ਸਜੋਜ ਦਿੱਤਾ ਘਰਾਂ ਦੀਆਂ ਲਾਈਟਾਂ ਲਗਭਗ ਸਾਰੀਆਂ ਬੰਦ ਨੇ ਜੇ ਕਿਹ ਰਾਹਗੀਰ ਨੂੰ ਪਤਾ ਨਹੀਂ ਸੀ ਜਾਂ ਕਿਵੇਂ ਸੀ ਉਹਦੇ ਲਾਈਟ ਜੋ ਕੋਈ ਜਗਾਈ ਸੀ ਉਹ ਆਣ ਕੇ ਖਲੋ ਗਿਆ ਇੱਥੇ ਆਮ ਪਬਲਿਕ ਸਾਰੀ ਨੇ ਸਜੋਜ ਦਿੱਤਾ ਇਸ ਕਰਕੇ ਸਫਰ ਦਾ ਪੂਰਕ ਜਿਹੜਾ ਹੈ ਬਲੈਕਆਊਟ ਹੋਈ